ਅੰਮ੍ਰਿਤਸਰ ਦੇ ਵਿੱਚ BRTS ਬੱਸਾਂ ਦਾ ਕੰਮ ਹੋਇਆ ਠੱਪ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਗਭਗ ਪਿਛਲੇ 1 ਸਾਲ ਤੋਂ 6 ਬੱਸਾਂ BRTS ਚੱਲ ਰਹੀਆਂ ਸੀ, ਜਿਹੜੀਆਂ ਹੁਣ ਪੂਰੀ ਤਰ੍ਹਾਂ ਬੰਦ ਹੋ ਚੁੱਕੀਆਂ ਨੇ। ਲਗਾਤਾਰ ਲੋਕਾਂ ਦੀ ਸੁੱਖ ਸੁਵਿਧਾ ਦੇ ਲਈ BRTS ਬੱਸਾਂ ਚਲਾਈਆਂ ਗਈਆਂ ਸੀ, ਲੇਕਿਨ ਇਸ ਪ੍ਰੋਜੈਕਟ ਹੁਣ ਜਿਹੜਾ ਹੈ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ 2023 ਦੇ ਵਿੱਚ ਇੱਕ ਨਵਾਂ ਸੁਪਨਾ ਲੈ ਕੇ ਅੰਮ੍ਰਿਤਸਰ ਦੀ ਧਰਤੀ ਤੇ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਲੋਕਾਂ ਨੂੰ ਮੁਫਤ ਸਫ਼ਰ ਕਰਨ ਦੇ ਲਈ BRTS ਬੱਸਾਂ ਚਲਾਉਣ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਬੱਸਾਂ ਚਲਾਈਆਂ ਗਈਆਂ ਸੀ। 74 ਬੱਸਾਂ ਚਲਾਉਣ ਦਾ ਐਲਾਨ ਕੀਤਾ ਗਿਆ ਸੀ, ਲੇਕਿਨ ਕੁੱਲ 40 ਬੱਸਾਂ ਹੀ ਚੱਲੀਆਂ ਸੀ, ਜਿਸ ਤੋਂ ਬਾਅਦ ਹੌਲੀ-ਹੌਲੀ ਇਹ ਕੰਮ ਠੱਪ ਹੋ ਗਿਆ। ਲੇਕਿਨ ਰਿਪੇਅਰਿੰਗ ਤੋਂ ਬਾਅਦ ਫਿਰ ਟਰਾਇਲ ਦੇ ਲਈ 6 ਬੱਸਾਂ ਦੌੜ ਰਹੀਆਂ ਸੀ, ਲੇਕਿਨ ਹੁਣ ਇਸ ਦਾ ਵੀ ਕੰਮ ਜਿਹੜਾ ਹੈ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਹੁਣ ਜੋ 6 ਬੱਸਾਂ ਇੰਡੀਆ ਗੇਟ ਤੱਕ ਚੱਲਦੀਆਂ ਸੀ, ਗੋਲਡਨ ਗੇਟ ਤੋਂ ਲੈ ਕੇ ਇੰਡੀਆ ਗੇਟ ਤੱਕ, ਉਹ ਵੀ ਹੁਣ ਬੰਦ ਹੋ ਚੁੱਕੀਆਂ ਨੇ। ਲਗਭਗ ਅਗਰ ਪਿਛਲੇ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਇਹ ਵੀ ਐਲਾਨ ਕੀਤਾ ਗਿਆ ਸੀ ਕਿ BRTS ਬੱਸਾਂ ਦੀ ਰਿਪੇਅਰਿੰਗ ਹੋ ਚੁੱਕੀ ਹੈ ਤੇ 40 ਹੋਰ ਬੱਸਾਂ ਜਿਹੜੀਆਂ ਅੰਮ੍ਰਿਤਸਰ ਦੇ ਵਿੱਚ ਚਲਾਈਆਂ ਜਾਣਗੀਆਂ, ਲੇਕਿਨ ਇਹ ਵੀ ਐਲਾਨ ਹੁਣ ਕਿਤੇ ਨਾ ਕਿਤੇ ਫਿੱਕਾ ਪੈਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ 40 ਬੱਸਾਂ ਦਾ ਚੱਲਣਾ ਤਾਂ ਦੂਰ ਦੀ ਗੱਲ, ਜਿਹੜੀਆਂ ਪਹਿਲੀਆਂ 6 BRTS ਬੱਸਾਂ ਚੱਲਦੀਆਂ ਸੀ ਉਹ ਵੀ ਹੁਣ ਬੰਦ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਨਾਲ ਇੰਸਪੈਕਟਰ, ਬੱਸ ਡਰਾਈਵਰ ਅਤੇ ਹੋਰ ਜਿਹੜੇ ਸਟਾਫ ਨੇ ਉਹਨਾਂ ਨੂੰ ਕਾਫੀ ਸਾਰਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਬਿਲਕੁਲ ਹੀ BRTS ਬੱਸਾਂ ਬੰਦ ਹੋਣ ਦੇ ਨਾਲ ਬੇਰੁਜ਼ਗਾਰ ਹੋ ਗਏ ਹਾਂ, ਜਿਸ ਤੋਂ ਬਾਅਦ ਉਹਨਾਂ ਨੇ ਹਲਕਾ ਵਿਧਾਇਕ ਦੀ ਗੱਲ ਕੀਤੀ ਜਾਵੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੂੰ ਅਪੀਲ ਕੀਤੀ ਗਈ ਹੈ ਕਿ ਸਾਡਾ ਕੋਈ ਨਾ ਕੋਈ ਜਿਹੜਾ ਬੇਰੁਜ਼ਗਾਰੀ ਹੈ ਉਸ ਨੂੰ ਖਤਮ ਕੀਤਾ ਜਾਵੇ, ਕਿਉਂਕਿ ਇਸ 6 ਬੱਸਾਂ ਬੰਦ ਹੋਣ ਦੇ ਨਾਲ ਕਈ ਜਿਹੜੇ ਲੋਕ ਨੇ ਜੋ ਇੱਥੇ ਕੰਮ ਕਰਦੇ ਸੀਗੇ, ਸਟਾਫ ਦੀ ਗੱਲ ਕੀਤੀ ਜਾਵੇ, ਡਰਾਈਵਰ ਦੀ ਗੱਲ ਕੀਤੀ ਜਾਵੇ, ਇੰਸਪੈਕਟਰ ਦੀ ਗੱਲ ਕੀਤੀ ਜਾਵੇ ਤਾਂ ਉਹ ਬਿਲਕੁਲ ਬੇਰੁਜ਼ਗਾਰ ਹੋ ਗਏ ਨੇ। ਤਾਂ ਸਰਕਾਰ ਦਾ ਇਹ ਐਲਾਨ ਜਿਹੜਾ ਇਸ ਪ੍ਰੋਜੈਕਟ ਪਾਸ ਕੀਤਾ ਗਿਆ ਸੀ, ਦੱਸ ਦਈਏ ਕਿ 2016 ਦੇ ਵਿੱਚ ਇੱਕ ਪ੍ਰੋਜੈਕਟ ਜਿਹੜਾ ਪਾਸ ਕੀਤਾ ਗਿਆ ਸੀ, ਜਿਸ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ BRTS ਬੱਸਾਂ ਚਲਾਉਣ ਦਾ ਫੈਸਲਾ ਲਿੱਤਾ ਗਿਆ ਸੀ ਕਿ ਜਿਸ ਦੇ ਨਾਲ ਲੋਕਾਂ ਦੀ ਘੱਟ ਪੈਸਿਆਂ ਤੇ ਇਹ ਬੱਸਾਂ ਚਲਾਈਆਂ ਜਾਣਗੀਆਂ, ਜਿਸ ਦੇ ਨਾਲ ਆਮ ਜਨਤਾ ਨੂੰ ਕਾਫੀ ਲਾਭ ਮਿਲੇਗਾ। 2023 ਦੇ ਵਿੱਚ ਇਹ ਬੱਸਾਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਕੰਪਨੀ ਇਸ ਜੋ ਬੱਸਾਂ ਚਲਾ ਰਹੀ ਸੀ BRTS, ਉਹ ਕੰਪਨੀ ਹੀ ਇਸ ਨੂੰ ਛੱਡ ਗਈ, ਜਿਸ ਤੋਂ ਬਾਅਦ ਇਹ ਬੱਸਾਂ ਬੰਦ ਹੋ ਗਈਆਂ। ਲੇਕਿਨ ਫਿਰ ਵੀ ਰਿਪੇਅਰਿੰਗ ਤੋਂ ਬਾਅਦ ਕਾਫੀ ਦੇਰ ਇਹ ਬੱਸਾਂ ਜਿਹੜੀਆਂ ਸੀਗੀਆਂ, ਅਗਰ BRTS ਬੱਸਾਂ ਦੇ ਅਗਰ ਤੁਸੀਂ ਬੱਸ ਸਟੈਂਡ ਤੇ ਦੇਖਿਆ ਹੋਵੇਗਾ ਕਿ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਕੰਡਮ ਪੈਂਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਇਹਨਾਂ ਦੀ ਕੋਈ ਵੀ ਰਿਪੇਅਰਿੰਗ ਨਹੀਂ ਸੀ ਹੋਈ। ਲੇਕਿਨ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ ਫਿਰ ਇੱਕ ਵਾਰ ਫਿਰ ਜਿਹੜੀਆਂ ਸੀ ਕੇਵਲ 6 ਬੱਸਾਂ BRTS ਚਲਾਈਆਂ ਗਈਆਂ ਸੀ ਜਨਤਾ ਦੀ ਸੁੱਖ ਸਹੂਲਤ ਦੇ ਲਈ, ਲੇਕਿਨ ਹੁਣ ਉਹ ਵੀ 6 ਬੱਸਾਂ ਬੰਦ ਕਰ ਦਿੱਤੀਆਂ ਗਈਆਂ ਨੇ। ਜਨਤਾ ਦੀ ਸੁੱਖ ਸਹੂਲਤ ਦੇ ਲਈ ਜੋ ਫੈਸਲੇ ਲਿੱਤੇ ਗਏ ਸੀ BRTS ਬੱਸਾਂ ਨੂੰ ਲੈ ਕੇ, ਉਹ ਪੂਰੀ ਤਰ੍ਹਾਂ ਠੱਪ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਐਲਾਨ ਕੁਝ ਮਹੀਨੇ ਪਹਿਲਾਂ ਕੀਤਾ ਗਿਆ ਸੀ ਕਿ BRTS ਬੱਸਾਂ ਜਿਹੜੀਆਂ ਨੇ ਹੋਰ ਚਲਾਈਆਂ ਜਾਣਗੀਆਂ, ਪੂਰੇ ਅੰਮ੍ਰਿਤਸਰ ਦੇ ਵਿੱਚ 40 ਬੱਸਾਂ ਚਲਾਈਆਂ ਜਾਣਗੀਆਂ, ਲੇਕਿਨ ਕਿਤੇ ਨਾ ਕਿਤੇ ਇਹ ਐਲਾਨ ਹੁਣ ਫਿੱਕੇ ਪੈਂਦੇ ਹੋਏ ਨਜ਼ਰ ਆ ਰਹੇ ਨੇ। ਤੇ ਜਿਹੜੀਆਂ ਪਹਿਲਾਂ ਵੀ 6 ਬੱਸਾਂ BRTS ਜਨਤਾ ਦੀ ਸੁੱਖ ਸੁਵਿਧਾ ਦੇ ਲਈ ਚਲਾਈਆਂ ਜਾ ਰਹੀਆਂ ਸੀ, ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਨਾਲ ਸਟਾਫ, BRTS ਦੇ ਸਟਾਫ ਨੂੰ ਤਾਂ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਪੈ ਹੀ ਰਿਹਾ ਹੈ ਔਰ ਲੋਕਾਂ ਦੀ ਜਿਹੜੀ ਸਹੂਲਤ ਲਈ ਇਹ ਬੱਸਾਂ ਚਲਾਈਆਂ ਗਈਆਂ ਸੀ, ਉਹ ਵੀ ਕਿਤੇ ਵੀ ਪੈਂਦੀ ਹੋਈ ਨਜ਼ਰ ਨਹੀਂ ਆ ਰਹੀ।